7 ਜਨਵਰੀ ਤੋਂ ਲੱਗਿਆ ਹੋਇਆ ਕੌਮੀ ਇਨਸਾਫ ਮੋਰਚਾ ਦਿਨੋਂ ਦਿਨ ਸੰਗਤਾਂ ਦੇ ਸਹਿਯੋਗ ਨਾਲ ਅਤੇ ਵੱਖ-ਵੱਖ ਜਥੇਬੰਦੀਆਂ ਤੋਂ ਮਿਲ ਰਹੇ ਸਹਿਯੋਗ ਦੇ ਨਾਲ ਅੱਗੇ ਵਧ ਰਿਹਾ ਹੈ ਅਤੇ ਹਰ ਰੋਜ਼ ਉਹਦੇ ਉੱਤੇ ਨਵਾਂ ਰੰਗ ਆਉਂਦਾ ਹੈ, ਨਵੇਂ ਪੱਤੇ ਪੁੰਗਰਦੇ ਨੇ। ਅੱਜ ਕੌਮੀ ਇਨਸਾਫ ਮੋਰਚੇ ਨੂੰ ਦੋ ਵੱਡੀਆਂ ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਨੂ ਪੰਧੇਰ ਦੇ ਨਾਂ ਦੇ ਨਾਲ ਜਿਹੜੀ ਜਾਣੀ ਜਾਂਦੀ ਹੈ, ਉਹਨਾਂ ਦੇ ਵੱਡੇ ਆਗੂ ਸਰਦਾਰ ਸੁਖਵਿੰਦਰ ਸਿੰਘ ਸਭਰਾ 5000 ਸੰਗਤਾਂ ਦਾ ਵੱਡਾ ਜੱਥਾ ਲੈ ਕੇ ਕੌਮੀ ਇਨਸਾਫ ਮੋਰਚੇ ਨੂੰ ਆਪਣੀ ਹਮਾਇਤ ਦੇਣ ਲਈ ਪੁੱਜੇ ਹੈ ਔਰ ਬਹੁਤ ਹੀ ਚੜ੍ਹਦੀ ਕਲਾ ਦੇ ਵਿੱਚ ਉਹਨਾਂ ਨੇ ਆਪਦਾ ਇਸ ਮੋਰਚੇ ਨੂੰ ਸੰਬੋਧਨ ਕੀਤਾ ਹੈ। ਇਸੇ ਤਰ੍ਹਾਂ ਹਰਿਆਣੇ ਤੋਂ ਸਰ ਛੋਟੂ ਰਾਮ ਹੋਰਾਂ ਦੀ ਜਥੇਬੰਦੀ ਦੇ ਉਮਦਾ ਆਗੂ ਔਲਖ ਸਾਹਿਬ ਜਗਦੀਪ ਸਿੰਘ ਔਲਖ ਸਾਡੇ ਨਾਲ ਬੈਠੇ ਹੈ ਔਰ ਉਹ ਵੀ 3-4 ਹਜ਼ਾਰ ਸੰਗਤਾਂ ਦਾ ਵੱਡਾ ਜੱਥਾ ਲੈ ਕੇ ਇੱਥੇ ਪੁੱਜੇ ਹੈ। ਸੋ ਕੌਮੀ ਇਨਸਾਫ ਮੋਰਚੇ ਦੀਆਂ ਉਹ ਸਾਰੀਆਂ ਮੰਗਾਂ ਜਿਨ੍ਹਾਂ ਰਾਹੀਂ ਸਿੱਖ ਕੌਮ ਨੂੰ ਨਿਸ਼ਾਨਾ ਬਣਾ ਕੇ ਸੂਬੇ ਅਤੇ ਕੇਂਦਰ ਦੀਆਂ ਸਰਕਾਰਾਂ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਉਹਦੇ ਉੱਤੇ ਹਰ ਰੋਜ਼ ਜਿਹੜਾ ਹੈਗਾ ਵੱਖ-ਵੱਖ ਜਥੇਬੰਦੀਆਂ ਅਤੇ ਲੋਕਾਂ ਦਾ ਮਿਲ ਰਿਹਾ ਸਮਰਥਨ ਇਸ ਮੋਰਚੇ ਨੂੰ ਚੜ੍ਹਦੀ ਕਲਾ ਵੱਲ ਲਿਜਾ ਰਿਹਾ ਹੈ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਸੁਖਵਿੰਦਰ ਸਿੰਘ ਸਭਰਾ ਹੋਰਾਂ ਨੂੰ ਕਿ ਉਹ ਆਪਦੀ ਜਥੇਬੰਦੀ ਵੱਲੋਂ ਜਿਹੜਾ ਵੀ ਪ੍ਰੋਗਰਾਮ ਬਣਿਆ ਉਹ ਸਾਰੀਆਂ ਸੰਗਤਾਂ ਦੇ ਨਾਲ ਔਰ ਆਪ ਸਭ ਵੀਰਾਂ ਦੇ ਨਾਲ ਸਾਂਝਾ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ 7 ਜਨਵਰੀ ਤੋਂ ਲੱਗੇ ਹੋਏ ਮੋਰਚੇ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ ਆ। ਇਹ ਆਪਣਾ ਫਰਜ਼ ਵਾ, ਅਵਲੀਨ ਫਰਜ਼ ਸੀਗਾ, ਕਿਉਂਕਿ ਅਸੀਂ ਭਾਵੇਂ ਮੰਗ ਪੱਤਰ ਦਾ ਹਿੱਸਾ ਬਣਾਇਆ ਬੰਦੀ ਸਿੰਘਾਂ ਦੀ ਰਿਹਾਈ, ਗੁਰੂ ਗ੍ਰੰਥ ਸਾਹਿਬ ਦੇ ਕਾਤਲਾਂ ਨੂੰ ਸਜ਼ਾ ਦੀ ਗੱਲ, ਇਹਨੂੰ ਮੰਗ ਪੱਤਰ ਦਾ ਨਾਂ ਦੇਣਾ ਮੈਨੂੰ ਆਪ ਨੂੰ ਹੋਰ ਤਰ੍ਹਾਂ ਦਾ ਲੱਗਦਾ ਵਾ, ਕਿਉਂਕਿ ਹੱਕ ਵਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜੋ 328 ਸਰੂਪ ਉਹ ਗਾਇਬ ਹੋਏ ਆ, ਉਹ ਕਿੱਥੇ ਗਏ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕਤਲ ਹੋ ਗਿਆ, ਕਾਤਲ ਸ਼ਰੇਆਮ ਘੁੰਮ ਰਹੇ ਆ। ਉਹਨਾਂ ਨੂੰ ਤਿੰਨ ਸਰਕਾਰਾਂ ਜਿਹੜੀਆਂ ਉਹ ਚਲੇ ਗਈਆਂ। ਪਹਿਲੀ ਸਰਕਾਰ ਨੇ ਉਹ ਸਾਰਾ ਕਾਰਨਾਮਾ ਅੰਜਾਮ ਦਿੱਤਾ, ਦੂਜੀ ਸਰਕਾਰ ਨੇ ਸਹੁੰ ਚੁੱਕੀ, ਤੀਜੀ ਸਰਕਾਰ ਨੂੰ ਵੀ ਸਾਲ ਹੋ ਚੱਲਿਆ ਵਾ, ਅਜੇ ਤੱਕ ਇਨਸਾਫ ਕਿਉਂ ਨਹੀਂ? ਔਰ ਬਰਗਾੜੀ ਦੇ ਵਿੱਚ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਦੇ ਉੱਤੇ ਗੋਲੀ ਚਲਾ ਕੇ ਉੱਥੇ ਸਾਡੇ ਨਿਰਦੋਸ਼ੇ ਸਿੰਘਾਂ ਦਾ ਜਿਹੜਾ ਵਾ ਉਹ ਕਤਲ ਕੀਤਾ ਗਿਆ। ਉਹ ਕਾਤਲ, ਉਹ ਮੁਲਾਜ਼ਮ, ਉਹ ਜਿਹੜਾ ਗੋਲੀ ਦਾ ਆਰਡਰ ਕਰਨ ਵਾਲੇ ਆ, ਉਹ ਅਜੇ ਤੱਕ ਕਿਉਂ ਨਹੀਂ ਫੜੇ ਜਾ ਰਹੇ?
ਔਰ ਬੰਦੀ ਸਿੰਘ ਜੋ ਆਪਣੀਆਂ ਬਣਦੀਆਂ ਸਜ਼ਾਵਾਂ ਬੜੀ ਦੇਰ ਦੀਆਂ ਪੂਰੀਆਂ ਕਰ ਚੁੱਕੇ ਆ, ਦੋਹਰੇ ਮਾਪਦੰਡ ਅਪਣਾ ਕੇ ਉਹਨਾਂ ਨੂੰ ਅੱਜ ਵੀ ਜੇਲ੍ਹ ਦੀਆਂ ਸਲਾਖਾਂ ਪਿੱਛੇ ਡੱਕਿਆ ਗਿਆ ਵਾ। ਇਹ ਸਰਾਸਰ ਅਨਿਆਏ ਆ। ਆਪਣੇ ਬਣਾਏ ਹੋਏ ਕਾਨੂੰਨ ਨੂੰ, ਆਪਣੇ ਬਣਾਏ ਹੋਏ ਸੰਵਿਧਾਨ ਨੂੰ ਸਾਡੀਆਂ ਸਰਕਾਰਾਂ ਜਿਹੜੀਆਂ ਵਾ ਉਹ ਤਿਲਾਂਜਲੀ ਦੇ ਰਹੀਆਂ ਵਾ। ਕਾਨੂੰਨ ਹਰੇਕ ਵਾਸਤੇ ਇੱਕੋ ਜਿਹਾ ਚਾਹੀਦਾ, ਪਰ ਇਹਨਾਂ ਨੇ ਕਾਨੂੰਨ ਮੱਕੜੀ ਦਾ ਜਾਲਾ ਬਣਾ ਕੇ ਰੱਖ ਦਿੱਤਾ, ਜਿਹਦੇ ਵਿੱਚ ਮਾੜੇ ਲੋਕ ਕੀੜੇ ਮਕੌੜੇ ਵਾਲਿਆਂ ਵਾਂਗੂ ਫਸੇ ਰਹਿੰਦੇ ਆ, ਤਕੜੇ ਤੋੜ ਕੇ ਨਿਕਲ ਜਾਂਦੇ ਆ। ਉਹ ਸਾਰਾ ਕੁਝ ਤੁਹਾਡੇ ਸਾਹਮਣੇ ਆ। ਪਰ ਜਿਸ ਤਰੀਕੇ ਨਾਲ ਹੁਣ ਇਸ ਮੋਰਚੇ ਨੂੰ ਬਲ ਮਿਲ ਰਿਹਾ ਵਾ, ਜਿੱਦਾਂ ਲੋਕਾਂ ਨੇ ਅਪਣਾ ਲਿਆ ਵੀ ਇਹ ਹੱਕ ਵਾ ਵੀ ਬੰਦੀ ਸਿੰਘ ਰਿਹਾ ਹੋਣ, ਗੁਰੂ ਗ੍ਰੰਥ ਸਾਹਿਬ ਦੇ ਕਾਤਲ ਫੜੇ ਜਾਣ, ਬਰਗਾੜੀ ਕਾਂਡ ਦਾ ਵਰਤਾਰਾ ਵਰਤਾਉਣ ਵਾਲੇ ਦੋਸ਼ੀ ਫੜੇ ਜਾਣ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਗਾਇਬ ਸਰੂਪਾਂ ਦਾ ਹਿਸਾਬ ਮਿਲੇ, ਜਿਸ ਤਰੀਕੇ ਦੇ ਨਾਲ ਇਹ ਮੋਰਚਾ ਚੜ੍ਹ ਰਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਲੰਬਾ ਜ਼ਰੂਰ ਹੋਊਗਾ, ਪਰ ਹਰ ਹਾਲਤ ਦੇ ਵਿੱਚ ਜਿੱਤ ਜਿਹੜੀ ਆ ਉਹ ਆਮ ਲੋਕਾਂ ਦੀ ਹੋਊਗੀ, ਕਿਉਂਕਿ ਜੋ ਜਮਹੂਰੀ ਹੱਕਾਂ ਦਾ ਘਾਣ ਹੋਇਆ ਵਾ ਉਹਨੂੰ ਦੇਸ਼ ਦੇ ਲੋਕ ਫਿਰ ਤੋਂ ਜਿਹੜਾ ਬਹਾਲ ਕਰਾਉਣਗੇ। ਸੱਚੀ ਮੁੱਚੀ ਲੋਕਤੰਤਰ ਤੋਂ ਜਿਹੜਾ ਵਿਸ਼ਵਾਸ ਉੱਠ ਚੁੱਕਿਆ ਲੋਕਾਂ ਦਾ, ਉਹਨੂੰ ਬਹਾਲ ਕਰਾਉਣ ਵਾਸਤੇ ਸਾਰਿਆਂ ਨੂੰ ਆਪਾਂ ਨੂੰ ਪੂਰੇ ਦੇਸ਼ਾਂ ਚੋਂ ਵਿਦੇਸ਼ਾਂ ਚੋਂ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਕੇ ਸਾਨੂੰ ਆਉਣ ਵਾਲੇ ਸਮੇਂ ਵਾਸਤੇ ਕਿਸਾਨ ਮਜ਼ਦੂਰ ਦਾ ਦੱਬਿਆਂ ਕੁਚਲਿਆਂ ਦਾ ਰਾਜ ਪ੍ਰਬੰਧ ਲਿਆਉਣ ਵਾਸਤੇ ਲੜਾਈ ਜਿਹੜੀ ਉਹ ਲੜਨੀ ਪਊ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸੁਖਵਿੰਦਰ ਸਿੰਘ ਸਭਰਾ ਹੋਰਾਂ ਨੇ ਆਪਣੇ ਲੰਬੇ ਤਜਰਬੇ ਤੋਂ, ਕਿਉਂਕਿ ਇਹ ਉਹ ਜਥੇਬੰਦੀ ਹੈ ਜਿਹੜੀ ਸੰਘਰਸ਼ ਕਰਦਿਆਂ ਹਮੇਸ਼ਾ ਮੈਦਾਨ 'ਚ ਹਮੇਸ਼ਾ ਪਿੜ 'ਚ ਰਹਿੰਦੀ ਹੈ। ਬਹੁਤ ਵੱਡੇ ਵੱਡੇ ਮਸਲੇ ਇਸ ਕਿਸਾਨ ਜਥੇਬੰਦੀ ਨੇ ਜ਼ਿਲ੍ਹਾ ਪੱਧਰ ਤੇ ਅਤੇ ਪੰਜਾਬ ਪੱਧਰ ਤੇ ਹੱਲ ਕਰਵਾਏ, ਆਪਾਂ ਸਾਰੇ ਜਾਣਦੇ ਹਾਂ। ਸੋ ਅੱਜ ਇਹਨਾਂ ਦੇ ਆਉਣ ਨਾਲ, ਹੌਸਲਾ ਦੇਣ ਦੇ ਨਾਲ ਕੌਮੀ ਇਨਸਾਫ ਮੋਰਚੇ ਨੂੰ ਬਹੁਤ ਵੱਡਾ ਬਲ ਮਿਲਿਆ। ਇਸੇ ਤਰ੍ਹਾਂ 4 ਤਰੀਕ ਨੂੰ ਜਿਹੜਾ ਹੈਗਾ ਡਾਕਟਰ ਦਰਸ਼ਨਪਾਲ ਹੋਰੀ ਇਸ ਮੋਰਚੇ ਦੇ ਵਿੱਚ ਖੁਦ ਸ਼ਿਰਕਤ ਕਰ ਰਹੇ ਹੈ। ਉਹਨਾਂ ਦੀ ਜਥੇਬੰਦੀ ਕਾਫੀ ਲੰਬੇ ਸਮੇਂ ਤੋਂ ਉਹਨਾਂ ਦੇ ਬੰਦੇ ਇੱਥੇ ਹੈਗੇ ਆ। ਹੁਣ ਮੈਂ ਬੇਨਤੀ ਕਰਾਂਗਾ ਹਰਿਆਣੇ ਤੋਂ ਜਿੱਥੇ ਅੱਜ ਜਾਟ ਭਰਾਵਾਂ ਦਾ ਇੱਕ ਵੱਡਾ ਕਾਫਲਾ ਇੱਥੇ ਪੁੱਜਿਆ, ਉੱਥੇ ਹੀ ਸਰਦਾਰ ਜਗਦੀਪ ਸਿੰਘ ਔਲਖ, ਜਿਹੜੇ ਕਿ ਸਰ ਛੋਟੂ ਰਾਮ ਹੋਰਾਂ ਦੀ ਜਿਹੜੀ ਇੱਕ ਵੱਡੀ ਜਥੇਬੰਦੀ ਹੈ, ਜਿਨ੍ਹਾਂ ਨੇ ਕਿਸਾਨਾਂ ਦੇ ਲਈ, ਮਜ਼ਦੂਰਾਂ ਦੇ ਲਈ ਇੱਕ ਵੱਡਾ ਨਾਂ ਹੈ ਸਰ ਛੋਟੂ ਰਾਮ ਹੋਰਾਂ ਦਾ, ਉਹਨਾਂ ਨੇ ਅਜਿਹੀ ਲੀਹ ਪਾਈ ਹੈ ਕਿ ਜਿਹਦੇ ਉੱਤੇ ਅੱਜ ਵੀ ਸਰਕਾਰਾਂ ਨੂੰ ਫੈਸਲੇ ਕਰਨੇ ਪੈਂਦੇ ਆ। ਉਸ ਜਥੇਬੰਦੀ ਦੇ ਵੱਡੇ ਆਗੂ ਅੱਜ ਵੱਡਾ ਕਾਫਲਾ ਲੈ ਕੇ ਪੁੱਜੇ ਹੈ। ਮੈਂ ਉਹਨਾਂ ਨੂੰ ਹੁਣ ਬੇਨਤੀ ਕਰਾਂਗਾ ਕਿ ਉਹ ਵੀ ਆਪਦੇ ਵੱਲੋਂ ਆਪਦੀਆਂ ਭਾਵਨਾਵਾਂ ਕੌਮੀ ਇਨਸਾਫ ਮੋਰਚੇ ਦੇ ਨਾਲ ਜਿਹੜੀਆਂ ਜੁੜੀਆਂ ਪ੍ਰਗਟਾਉਣ। ਸਰਦਾਰ ਜਗਦੀਪ ਸਿੰਘ ਔਲਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਕਿਸਾਨ ਅੰਦੋਲਨ ਦਿੱਲੀ ਮੋਰਚਿਆਂ ਤੇ ਚੱਲਿਆ, ਉਸ ਟਾਈਮ ਜਿਹੜਾ ਸਾਡਾ ਮੀਡੀਆ, ਉਹਦੇ ਦੁਆਰਾ ਇੱਕ ਗੱਲ ਕਹੀ ਗਈ ਵੀ ਇਹ ਤਾਂ ਇਕੱਲੇ ਪੰਜਾਬ ਦੇ ਲੋਕ ਆ, ਪਰ ਜਦੋਂ ਸਮਾਂ ਆਇਆ ਉਹ ਅੰਦੋਲਨ ਪੂਰੇ ਦੇਸ਼ ਦਾ ਬਣਿਆ, ਉਹ ਮੋਰਚਾ ਪੂਰੇ ਦੇਸ਼ ਦਾ ਬਣਿਆ। ਅਸੀਂ ਅੱਜ ਇੱਥੇ ਹਰਿਆਣੇ ਤੋਂ 3-4 ਹਜ਼ਾਰ ਬੰਦੇ ਦਾ ਇੱਕ ਜੱਥਾ ਲੈ ਕੇ ਆਏ ਹਾਂ। ਉਹਦੇ ਵਿੱਚ 36 ਬਰਾਦਰੀ ਭਾਈਚਾਰੇ ਦੇ ਲੋਕ ਨੇ, ਸਾਡੇ ਹਰਿਆਣੇ ਦਾ ਲੋਕਲ ਭਾਈਚਾਰਾ ਏ। ਅਸੀਂ ਅੱਜ ਆਹੀ ਵਿਖਾਉਣ ਲਈ ਆਏ ਆ ਵੀ ਇਹ ਮੋਰਚਾ ਖਾਲੀ ਪੰਜਾਬ ਦਾ ਨਹੀਂ, ਖਾਲੀ ਸਿੱਖ ਕੌਮ ਦਾ ਨਹੀਂ, ਇਹ 36 ਬਰਾਦਰੀ ਭਾਈਚਾਰੇ ਦਾ ਮੋਰਚਾ ਹੈ ਤੇ ਪੂਰੇ ਦੇਸ਼ ਦਾ ਇਹ ਮੋਰਚਾ ਬਣੇਗਾ, ਕਿਉਂਕਿ ਜਿਹੜੀਆਂ ਅੱਜ ਦੀਆਂ ਸਰਕਾਰਾਂ ਨੇ ਇਹ ਇੱਥੇ ਸੰਵਿਧਾਨ ਨੂੰ ਕੁਚਲ ਰਹੀਆਂ ਨੇ ਤੇ ਜਿਸ ਤਰੀਕੇ ਨਾਲ ਅਨਿਆਏ ਕਰ ਰਹੀਆਂ ਨੇ, ਧੱਕਾਸ਼ਾਹੀ ਹੋ ਰਹੀ ਹੈ, ਉਹਦੇ ਖਿਲਾਫ ਅੱਜ ਹਰ ਕਿਸੇ ਨੂੰ ਆਵਾਜ਼ ਚੁੱਕਣ ਦੀ ਲੋੜ ਹੈ, ਚਾਹੇ ਕਿਸਾਨ ਹੈ, ਮਜ਼ਦੂਰ ਹੈ, ਜਿੰਨਾ ਵੀ ਕਮੇਰਾ ਵਰਗ ਹੈ। ਅਸੀਂ ਅੱਜ ਇੱਕ ਬਹੁਤ ਵੱਡਾ ਜੱਥਾ ਲੈ ਕੇ ਸਮਰਥਨ ਦੇਣ ਲਈ ਆਏ ਹਾਂ। BKU sir Chhotu Ram, BKU ਸ਼ਹੀਦ ਭਗਤ ਸਿੰਘ, ਸਾਡੀ ਦੋਨੋਂ ਯੂਨੀਅਨ ਤੋਂ ਇੱਥੇ ਅੱਜ ਸਾਡੀ ਸ਼ਮੂਲੀਅਤ ਰਹੀ ਹੈ। ਅਸੀਂ ਅੱਜ ਵਿਸ਼ਵਾਸ ਦਿਵਾਉਂਦੇ ਹਾਂ ਵੀ ਹਰਿਆਣੇ ਤੋਂ ਹਰ ਰੋਜ਼ ਹਰ ਜ਼ਿਲ੍ਹੇ ਚੋਂ ਇਸ ਤਰੀਕੇ ਦੇ ਜੱਥੇ ਆਣਗੇ ਤੇ ਆਹ ਮੋਰਚਾ ਪੂਰੇ ਦੇਸ਼ ਦਾ ਮੋਰਚਾ ਬਣੇਗਾ, 36 ਬਰਾਦਰੀ ਭਾਈਚਾਰੇ ਦਾ ਮੋਰਚਾ ਬਣੇਗਾ। ਤੇ ਜੋ ਸਾਡੀਆਂ ਮੰਗਾਂ ਨੇ, ਅਸੀਂ ਸਰਕਾਰ ਅੱਗੇ ਕੋਈ ਤਰਲਾ ਮਾਰ ਕੇ ਮੰਗਾਂ ਨਹੀਂ ਮਨਵਾਉਣੀਆਂ, ਅਸੀਂ ਉਹਨੂੰ ਦਬਾਅ ਦੇ ਨਾਲ, ਆਪਣੇ ਜ਼ੋਰ ਦੇ ਨਾਲ, ਸੰਘਰਸ਼ ਦੇ ਨਾਲ ਅਸੀਂ ਆਪਣੀਆਂ ਮੰਗਾਂ ਮਨਵਾਵਾਂਗੇ। ਤੇ ਹਰਿਆਣਾ ਪੰਜਾਬ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਪਿਛਲੇ ਅੰਦੋਲਨ ਵਿੱਚ ਵੀ ਹਰਿਆਣਾ ਪੰਜਾਬ ਦੇ ਏਕਤਾ ਦੀ ਗੱਲ ਹੁੰਦੀ ਸੀ, ਹਰਿਆਣੇ ਪੰਜਾਬ ਦੀ ਏਕਤਾ ਨੇ ਉੱਥੇ ਰੰਗ ਵੀ ਵਿਖਾਏ। ਇਸ ਮੋਰਚੇ 'ਚ ਵੀ ਹਰਿਆਣੇ ਪੰਜਾਬ ਦੀ ਜਿਹੜੀ ਏਕਤਾ ਹੈ ਉਹ ਰੰਗ ਲਿਆਏਗੀ। ਹਰਿਆਣੇ ਦੀ ਜਿਹੜੀ ਸ਼ਮੂਲੀਅਤ ਹੈ ਤੇ ਜਿਹੜਾ ਸਹਿਯੋਗ ਹੈ ਉਹ ਪਿਛਲੇ ਅੰਦੋਲਨ ਤੋਂ ਵੀ ਜ਼ਿਆਦਾ ਰਹੇਗਾ। ਸਾਨੂੰ ਮਾਣ ਹੈ ਸਾਡਾ ਦੂਜਾ ਲੋਕਲ ਭਾਈਚਾਰਾ, 36 ਬਰਾਦਰੀ ਭਾਈਚਾਰਾ ਸਾਡੇ ਨਾਲ ਆਇਆ। ਬਿਲਕੁਲ ਉਹ ਲਗਾਤਾਰ ਮੀਡੀਆ 'ਚ ਵੀ ਬਿਆਨ ਦੇ ਰਹੇ ਨੇ, ਅੱਜ ਇੱਥੋਂ ਵੀ ਸਟੇਜ ਤੋਂ ਬੋਲੇ ਨੇ ਤੇ ਇਸ ਅਨਿਆਏ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਹੈ।
ਜਿਹੜੇ ਹਰਿਆਣੇ ਤੁਹਾਡੇ ਆਏ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉੱਥੇ ਕਈ ਜਗ੍ਹਾ ਹਰਿਆਣੇ 'ਚ ਪ੍ਰਚਾਰ ਗਲਤ ਹੋ ਰਿਹਾ ਇਹਨਾਂ ਬੰਦੀ ਸਿੰਘਾਂ ਬਾਰੇ, ਕਿ ਆਤੰਕਵਾਦੀ ਨੇ ਜਾਂ ਪੁਰਾਣੇ ਖਾੜਕੂ ਨੇ, ਇਹਨਾਂ ਦੇ ਨਾਲ ਮਾਹੌਲ ਖਰਾਬ ਹੋਏਗਾ, ਉੱਥੇ ਨਾ ਜਾਇਆ ਜਾਵੇ ਮੋਰਚਾ, ਇਦਾਂ ਦੀ ਗੱਲ ਚੱਲ ਰਹੀ ਕੋਈ?
ਨਹੀਂ, ਦੇਖੋ, ਜਿਹੜੇ ਤੇ ਲੋਕ ਸਾਡੇ ਨਾਲ ਜੁੜੇ ਨੇ ਇਸ ਅੰਦੋਲਨ ਤੋਂ, ਜਿਹੜੇ ਬੀਜੇਪੀ ਆਰਐਸਐਸ ਦੇ ਲੋਕ ਨੇ, ਉਹਨਾਂ ਦਾ ਇੱਕ ਝੂਠ ਦਾ ਪ੍ਰਚਾਰ ਤੰਤਰ ਤਾਂ ਹੈ ਹੀ ਇਸ ਦੇਸ਼ ਵਿੱਚ। ਉਹ ਇਸ ਤਰੀਕੇ ਦਾ ਝੂਠਾ ਪ੍ਰਚਾਰ ਕਰਦੇ ਨੇ, ਪਰ ਉਹਦੇ ਨਾਲ ਸਾਡੇ ਤੇ ਕੋਈ ਫਰਕ ਨਹੀਂ ਪੈਂਦਾ। ਸਾਡੇ ਉੱਥੋਂ ਦਾ ਭਾਈਚਾਰਾ ਲਗਾਤਾਰ ਬਿਲਕੁਲ ਖੁੱਲ੍ਹ ਕੇ, ਕਿਉਂਕਿ ਆਹ ਜਿਹੜੀ ਮਾਰ ਜੋ ਤਰੀਕੇ ਨਾਲ ਇਹ ਕੰਮ ਕਰ ਰਹੀ ਹੈ ਸਰਕਾਰ ਅੱਜ ਦੀ, ਜੋ ਇੱਥੋਂ ਦੀਆਂ ਸਰਕਾਰਾਂ ਕੰਮ ਕਰ ਰਹੀਆਂ ਨੇ, ਆਹ ਖਾਲੀ ਇਹ ਨਹੀਂ ਵੀ ਸਿੱਖਾਂ ਨਾਲ, ਜੋ ਜਾਟ ਅੰਦੋਲਨ ਹੋਇਆ ਉਸ ਵਿੱਚ ਜੋ ਜਾਟ ਨੌਜਵਾਨਾਂ ਨੂੰ ਜਿਵੇਂ ਗੋਲੀਆਂ ਨਾਲ ਮਾਰਿਆ ਗਿਆ, ਜੋ ਉਹਨਾਂ ਤੇ ਕੇਸ ਨੇ, ਜੋ ਉਹਨਾਂ ਨੇ ਵੀ ਸਭ ਕੁਝ ਸ਼ੋਸ਼ਣ ਸਹਿਣ ਕੀਤਾ, ਤੇ ਇਹ ਚੀਜ਼ਾਂ ਹਰਿਆਣੇ 'ਚ ਵੀ ਅਜੇ ਜੇਲ੍ਹਾਂ 'ਚ ਪਏ ਨੇ ਬਹੁਤ ਜ਼ਿਆਦਾ ਯੂਥ ਮੁੰਡੇ ਜਿਨ੍ਹਾਂ ਉੱਤੇ ਕੇਸ ਲਾਤੇ, ਅੱਜ ਉਹਨਾਂ ਗੱਲਾਂ ਨੂੰ 7 ਸਾਲ ਹੋ ਗਏ ਨੇ 2016 ਵਾਲੇ ਅੰਦੋਲਨ ਨੂੰ। ਤੇ ਇਸ ਤੋਂ ਇਲਾਵਾ ਚਾਹੇ ਤੁਸੀਂ ਆਦੀਵਾਸੀਆਂ ਦੇ ਛੱਤੀਸਗੜ੍ਹ ਚਲੇ ਜਾਓ, ਝਾਰਖੰਡ ਚਲੇ ਜਾਓ, ਜਿੱਥੇ ਇਹਨਾਂ ਕਾਰਪੋਰੇਟ ਨੂੰ ਜ਼ਮੀਨਾਂ ਦੇਣੀਆਂ ਨੇ, ਉੱਥੇ ਜਿਹੜੇ ਆਦੀਵਾਸੀ ਲੋਕ ਸਨ, ਜਿਹੜੇ ਗਰੀਬ ਲੋਕ ਸਨ, ਉਹਨਾਂ ਤੇ ਜ਼ੁਲਮ ਕੀਤਾ ਜਾ ਰਿਹਾ ਹੈ।
ਇਹ ਖਾਲੀ ਇਹ ਨਹੀਂ, ਇਹ ਸਰਕਾਰਾਂ ਹਰ ਜਗ੍ਹਾ ਧੱਕਾ ਇਸ ਤਰੀਕੇ ਨਾਲ ਹੀ ਕਰ ਰਹੇ ਨੇ, ਪਰ ਇਹਦੇ ਖਿਲਾਫ ਲੋਕਾਂ 'ਚ ਗੁੱਸਾ ਹੈ। ਹਰਿਆਣੇ ਦਾ ਆਮ ਬੰਦਾ ਇਹਨੂੰ ਸਮਝ ਰਿਹਾ ਹੈ ਬਈ ਉਹਨਾਂ ਦਾ ਕੋਈ ਕਸੂਰ ਨਹੀਂ। ਜਦੋਂ ਤੁਸੀਂ ਕਾਨੂੰਨ ਦੇ ਅਨੁਸਾਰ ਇੱਕ ਸਜ਼ਾ ਦੇਤੀ, ਉਹਨਾਂ ਸਜ਼ਾ ਤੁਸੀਂ ਸਹੀ ਦਿੱਤੀ, ਗਲਤ ਦਿੱਤੀ, ਜੋ ਸਜ਼ਾ ਉਹਨਾਂ ਪੂਰੀ ਕਰਤੀ, ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਜਿਸ ਤਰੀਕੇ ਨਾਲ ਜੇਲ੍ਹਾਂ 'ਚ ਰੱਖਿਆ ਜਾ ਰਿਹਾ ਹੈ, ਜੋ ਸਰਕਾਰ ਦਾ ਰਵੱਈਆ ਹੈ, ਉਹ ਬਿਲਕੁਲ ਖਤਰਨਾਕ ਹੈ। ਉਹਦੇ ਖਤਰਨਾਕ ਇਰਾਦੇ ਨੇ। ਉਹ ਇਸ ਦੇਸ਼ ਦੇ ਵਿੱਚ ਇੱਕ ਔਰੰਗਜ਼ੇਬ ਵਰਗਾ ਇੱਕ ਐਵੇਂ ਦਾ ਰਾਜ ਲਿਆਉਣਾ ਚਾਹੁੰਦੇ ਨੇ, ਧੱਕਾਸ਼ਾਹੀ ਕਰਨਾ ਚਾਹੁੰਦੇ ਨੇ। ਉਹਦੇ ਖਿਲਾਫ ਅੱਜ ਸਭ ਵਿੱਚ ਰੋਸ ਹੈ, ਹਰ ਬਰਾਦਰੀ ਵਿੱਚ ਰੋਸ ਹੈ, ਪੂਰੇ ਦੇਸ਼ ਵਿੱਚ ਰੋਸ ਹੈ। ਅਸੀਂ ਹਰਿਆਣੇ ਵੱਲੋਂ ਵੀ ਆਹੀ ਅਸੀਂ ਵਿਸ਼ਵਾਸ ਦਿਲਾਉਂਦੇ ਹਾਂ, ਲਗਾਤਾਰ ਸਾਡੀ ਇੱਥੇ ਹਾਜ਼ਰੀ ਰਹੇਗੀ ਤੇ ਇਸ ਤੋਂ ਵੀ ਵੱਡੇ ਵੱਡੇ ਜੱਥੇ ਹਰਿਆਣੇ ਤੋਂ ਇੱਥੇ ਆਉਂਦੇ ਰਹਿਣਗੇ ਤੇ ਇਸ ਮੋਰਚੇ ਦੀ ਚੜ੍ਹਦੀ ਕਲਾ ਰਹੇਗੀ।
ਤੇ ਬਲਵਿੰਦਰ ਸਿੰਘ ਮੈਂ
ਸਤਿ ਸ੍ਰੀ ਅਕਾਲ।
ਤੇ ਇੱਕ ਕੱਲ੍ਹ ਜਿਹੜੀ ਘਟਨਾ ਹੋਈ ਹੈ, ਜਿਹੜਾ ਫੌਜੀ ਜੀ ਨੂੰ ਜਿਹੜਾ ਸੀ ਸਟਾਫ ਵੱਲੋਂ ਚੱਕਿਆ ਗਿਆ ਸੀ, ਕਿ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਦਾਂ ਨੌਜਵਾਨਾਂ ਨੂੰ ਡਰਾ ਕੇ ਜਿਹੜੀ ਸਰਕਾਰ ਚਾਹ ਰਹੀ ਹੈ?
ਦੇਖੋ, ਬਹੁਤ ਸਧਾਰਨ ਘਟਨਾ ਸੀਗੀ ਔਰ ਉਹ ਹੱਲ ਹੋ ਚੁੱਕਿਆ ਆ ਉਹਦਾ, ਤੇ ਮੈਨੂੰ ਨਹੀਂ ਲੱਗਦਾ ਕਿ ਪੁਲਿਸ ਇਹੋ ਜਿਹੀ ਪੰਗੇਬਾਜ਼ੀ ਦੇ ਵਿੱਚ ਕੌਮੀ ਇਨਸਾਫ ਮੋਰਚੇ ਨਾਲ ਪਏਗੀ, ਕਿਉਂਕਿ ਕੌਮੀ ਇਨਸਾਫ ਮੋਰਚਾ ਬਹੁਤ ਹੀ ਜਮਹੂਰੀ ਢੰਗ ਨਾਲ ਚੱਲ ਰਿਹਾ ਹੈ। ਔਰ ਦੂਸਰੀ ਗੱਲ ਇਹ ਹੈ ਕਿ ਕੌਮੀ ਇਨਸਾਫ ਮੋਰਚਾ ਪੂਰੀ ਤਰ੍ਹਾਂ ਐਲਾਨ ਕਰਦਾ ਹੈ ਕਿ ਸਾਡੀ ਸਰਕਾਰ ਤੋਂ ਬਗੈਰ ਹੋਰ ਕਿਸੇ ਦੇ ਨਾਲ ਲੜਾਈ ਨਹੀਂ ਹੈ। ਸਰਕਾਰ ਦੀ ਬਦਮਾਸ਼ੀ ਹੈ, ਉਹਦੇ ਤੇ ਅਸੀਂ ਸਾਰੇ ਇਕੱਠੇ ਹਾਂ। ਪੁਲਿਸ ਨੇ ਚਲੋ ਡਿਊਟੀ ਕਰਨੀ ਆਪਦੀ ਕਰ ਰਹੀ ਹੈ, ਪਰ ਕੌਮੀ ਇਨਸਾਫ ਮੋਰਚੇ ਦੇ ਵਿੱਚ ਜਿੰਨੇ ਆਗੂ ਵੀ ਕੰਮ ਕਰ ਰਹੇ ਆ ਉਹ ਸਾਰੇ ਸਾਫ਼ ਸੁਥਰੇ ਆ ਤੇ ਕੋਈ ਵੀ ਅਜਿਹੀ ਗੱਲ ਜਿਹੜੀ ਹੈਗੀ ਆ ਉਹ ਅੱਗੇ ਤੋਂ ਨਹੀਂ ਹੋਏਗੀ, ਇਹ ਯਕੀਨ ਦਵਾਇਆ। 15-20 ਮਿੰਟ ਦੀ ਪੁੱਛਗਿੱਛ ਤੋਂ ਬਾਅਦ ਉਹਨਾਂ ਨੂੰ ਛੱਡ ਦਿੱਤਾ ਗਿਆ ਸੀ। ਧੰਨਵਾਦ।
ਅੱਛਾ, ਕੱਲ੍ਹ ਜਿਹੜਾ ਰਾਜੇਵਾਲ ਯੂਨੀਅਨ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਸਮਰਥਨ ਕਰਾਂਗੇ ਕੌਮੀ ਮੋਰਚੇ ਦਾ, ਕੋਈ ਗੱਲਬਾਤ ਹੋਈ ਹੈ ਰਾਜੇਵਾਲ ਯੂਨੀਅਨ ਨਾਲ ਫੌਜੀ ਵੱਲੋਂ?
ਹਾਂਜੀ, ਦੇਖੋ, ਕੌਣ ਸਮਰਥਨ ਨੂੰ ਮਨਾ ਕਰੇਗਾ, ਠੀਕ ਹੈ ਨਾ? ਇੱਕ ਜਥੇਬੰਦੀ ਆ, ਉਹ ਕਰਨਗੇ ਸਮਰਥਨ ਤਾਂ ਜੀਓ ਆਇਆਂ ਹੈਗਾ। ਬਾਕੀ ਆਏ ਆ ਵੀ ਇੱਥੇ ਮਤਲਬ ਸਾਡਾ ਯਤਨ ਹੈ ਕਿ ਸਦਭਾਵਨਾ ਬਣਾ ਕੇ ਰੱਖੀ ਜਾਵੇ ਔਰ ਕੋਈ ਵੀ ਉਹ ਲੋਕ ਜਿਹੜੇ ਹੈਗੇ ਆ ਜਿਹੜੇ ਕਿ ਦੋਸ਼ੀ ਨੇ ਉਹਨਾਂ ਦੀ ਘੁਸਪੈਠ ਨਾ ਹੋਵੇ। ਬਾਕੀ ਸਾਰੇ ਸਮਰਥਨ ਦੇਣਾ ਚਾਹੁੰਦੇ ਆ ਤਾਂ ਦੇਣ। ਰਾਜਸੀ ਪਾਰਟੀਆਂ ਤੋਂ ਅਸੀਂ ਥੋੜ੍ਹਾ ਜਿਹਾ ਕਿਨਾਰਾ ਕਰਦੇ ਹਾਂ, ਕਿਉਂਕਿ ਸਾਰੀਆਂ ਰਾਜਸੀ ਪਾਰਟੀਆਂ ਜਿਹੜੀਆਂ ਹੈਗੀਆਂ, ਸਾਨੂੰ ਕਿਸੇ ਵੀ ਪੋਲੀਟੀਕਲ ਪਾਰਟੀ ਨੇ ਜਿਹੜਾ ਹੈਗਾ ਪਿਛਲੇ ਸਮੇਂ 'ਚ ਇਨਸਾਫ ਨਹੀਂ ਦਿੱਤਾ। ਮੇਰੀ ਲੰਬੀ ਗੱਲ ਪੰਨੂ ਪੰਧੇਰ ਜੀ, ਸਤਨਾਮ ਸਿੰਘ ਪੰਨੂ ਹੋਰਾਂ ਨਾਲ ਹੋਈ ਸੀ। ਉਹਨਾਂ ਦੀ ਵੀ ਸਲਾਹ ਇਹ ਸੀਗੀ ਵੀ ਇਹ ਸਾਰੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਇਹਨਾਂ ਨੇ ਨਾਇਨਸਾਫੀ ਕੀਤੀ ਹੈ ਤੇ ਇਹਨਾਂ ਤੋਂ ਥੋੜ੍ਹਾ ਦੂਰ ਰਿਹਾ ਜਾਵੇ।
ਠੀਕ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।